ਕਵੀ ਕੇਸਰ ਸਿੰਘ ਇੱਕ ਗੁਰਪ੍ਰਣਾਲੀ ਲਿਖਦਾ ਹੈ 19ਵੀਂ ਸਦੀ ਵਿੱਚ। ਉਹ ਲਿਖਦਾ ਹੈ ਕਿ ਗੁਰੂ ਹਰਿਰਾਇ ਸਾਹਿਬ ਜੀ ਦੇ 6 ਵਿਆਹ ਹੋਏ ਸਨ ਤੇ ਪੰਜਾਬ ਕੌਰ ਨੌਕਰਾਣੀ ਨਾਲ ਆਈ ਸੀ। ਭਾਈ ਗੁਲਾਬ ਸਿੰਘ ਨੇ ਇੱਕ ਹੋਰ ਗੁਰਪ੍ਰਣਾਲੀ ਲਿਖੀ ਹੈ। ਉਸ ਨੇ ਇਸ ਗਲਤੀ ਵਿੱਚ ਹੋਰ ਵਾਧਾ ਕਰ ਦਿੱਤਾ ਹੈ ਅਤੇ ਆਪਣੀ ਗੁਰਪ੍ਰਣਾਲੀ ਵਿੱਚ ਇਹ ਲਿਖ ਦਿੱਤਾ ਹੈ ਕਿ ਗੁਰੂ ਸਾਹਿਬ ਜੀ ਦੇ 8 ਵਿਆਹ ਹੋਏ ਸਨ। ਇੱਥੇ ਇੱਕ ਜ਼ਰੂਰੀ ਗੱਲ ਧਿਆਨ ਦੇਣ ਵਾਲੀ ਹੈ ਕਿ ਇਹਨਾਂ ਗੁਰਪ੍ਰਣਾਲੀਆਂ ਦੇ ਵਿੱਚ ਨਾ ਹੀ ਵਿਆਹਾਂ ਦੀ ਗਿਣਤੀ ਸੇਮ ਹੈ, ਬਲਕਿ ਬਰਾਬਰ ਨਹੀਂ, ਤੇ ਨਾ ਹੀ ਸਾਰੇ ਮਹਿਲਾਂ ਦੇ ਨਾਮ ਇੱਕ ਦੂਜੇ ਨਾਲ ਮੇਲ ਖਾਂਦੇ ਹਨ। ਭਾਵੇਂ ਕਿ ਜਿੰਨੀਆਂ ਵੀ ਗੁਰੂ ਸਾਹਿਬ ਦੇ ਮਹਿਲ ਹਨ, ਪਤਨੀਆਂ ਹਨ, ਸਾਰਿਆਂ ਦੇ ਨਾਮ ਅਲੱਗ-ਅਲੱਗ ਹਨ। ਇਸ ਕਰਕੇ ਇਹ ਵੱਧ ਵਿਆਹਾਂ ਦੀ ਗੱਲ ਜਿਹੜੀ ਹੈ, ਇਹ ਮੰਨਣਯੋਗ ਨਹੀਂ, ਕਿਉਂਕਿ ਕਿਸੇ ਵੀ ਦੋ ਕਿਤਾਬਾਂ ਨੂੰ ਲੈ ਲਈਏ ਤੇ ਉਹਨਾਂ ਦੇ ਵਿੱਚ ਇਕਸਾਰਤਾ ਨਹੀਂ ਹੈ, ਉਹਨਾਂ ਵਿੱਚ ਇੱਕੋ ਗੱਲ ਨਹੀਂ ਲਿਖੀ ਹੋਈ। ਇਹਨਾਂ ਗੁਰਪ੍ਰਣਾਲੀਆਂ ਦੇ ਵਿੱਚ ਇੱਕ ਹੋਰ ਗੱਲ ਲਿਖੀ ਹੋਈ ਹੈ, ਉਹ ਇਹ ਹੈ ਕਿ ਉਹ ਲਿਖਦੇ ਹਨ ਕਿ ਗੁਰੂ ਹਰਿਰਾਏ ਜੀ ਦੇ ਜੋ 7 ਜਾਂ 8 ਵਿਆਹ ਜਿਹੜੇ ਹੋਏ, ਉਹ ਜਿਨ੍ਹਾਂ ਨਾਲ ਹੋਏ, ਉਹ ਸਾਰੀਆਂ ਸਕੀਆਂ ਭੈਣਾਂ ਸਨ। ਸਾਰੀਆਂ ਇੱਕੋ ਹੀ ਸਮੇਂ ਗੁਰੂ ਹਰਿਰਾਏ ਪਾਤਸ਼ਾਹ ਜੀ ਦੇ ਨਾਲ ਵਿਆਹੀਆਂ ਸਨ ਅਤੇ ਵਿਆਹ ਦੇ ਸਮੇਂ ਗੁਰੂ ਸਾਹਿਬ ਦੀ ਉਮਰ 8 ਸਾਲ ਦੀ ਸੀ। ਹੁਣ ਜੇ ਮੰਨ ਲਈਏ ਕਿ ਸਭ ਤੋਂ ਵੱਡੀ ਪਤਨੀ ਦੀ ਉਮਰ ਉਸ ਟਾਈਮ, ਵਿਆਹ ਦੇ ਟਾਈਮ 8 ਸਾਲ ਦੀ ਹੋਵੇ, ਤਾਂ ਉਸ ਹਿਸਾਬ ਨਾਲ ਸਭ ਤੋਂ ਛੋਟੀ ਪਤਨੀ ਦੀ ਉਮਰ 1 ਸਾਲ ਤੋਂ ਵੱਧ ਨਹੀਂ ਸੀ ਹੋ ਸਕਦੀ, ਕਿਉਂਕਿ ਉਹ ਸਕੀਆਂ ਭੈਣਾਂ ਜੋ ਸਨ। ਉਹਨਾਂ ਸਮਿਆਂ ਦੌਰਾਨ ਵੀ ਕੋਈ ਇੰਨੀ ਛੋਟੀ ਉਮਰ ਦੀ ਬੱਚੀ ਦਾ ਵਿਆਹ ਕਰਕੇ ਸਹੁਰੇ ਘਰ ਨਹੀਂ ਸੀ ਭੇਜਦਾ। ਨਾਲ ਹੀ ਭਾਈ ਦਇਆ ਰਾਮ ਦੀਆਂ 7 ਜਾਂ 8 ਧੀਆਂ ਨਹੀਂ ਸਨ। ਇਤਿਹਾਸ ਦੇ ਮੁਤਾਬਿਕ ਉਹਦੀ ਇਕਲੌਤੀ ਧੀ ਸੀ, ਜਿਸ ਦੇ ਵਿਆਹ ਦਾ ਰਿਸ਼ਤਾ ਉਸਨੇ ਗੁਰੂ ਸਾਹਿਬ ਨੂੰ ਬੇਨਤੀ ਵਿੱਚ ਭੇਂਟ ਕੀਤਾ ਸੀ। ਇਸ ਤੋਂ ਬਾਅਦ ਦੇ ਲੇਖਕਾਂ ਨੇ ਇਹੀ ਗਲਤੀ ਕਾਪੀ ਕੀਤੀ ਹੈ ਤੇ ਇਹੋ ਹੀ ਬਾਰ-ਬਾਰ ਬਾਰ-ਬਾਰ ਗੱਲ ਉਹ ਲਿਖਦੇ ਰਹੇ ਹਨ। ਜਿਸ ਨੇ ਇਤਿਹਾਸ ਚੰਗੀ ਤਰ੍ਹਾਂ ਨਹੀਂ ਪੜ੍ਹਿਆ ਤੇ ਨਹੀਂ ਵਿਚਾਰਿਆ, ਉਸਨੇ ਇਹੀ ਗਲਤੀ ਖਾਧੀ ਹੈ ਅਤੇ ਗੁਰੂ ਸਾਹਿਬ ਦੇ 7 ਜਾਂ 8 ਵਿਆਹ ਲਿਖੇ ਹਨ।